ਵੇਰਕਾ ਜੀ, ਅੰਮ੍ਰਿਤਸਰ ਚ ਮੰਦਰ ਜਿਹੜਾ ਬਲਾਸਟ ਹੋਇਆ, ਉਹਦੇ ਬਾਰੇ ਕੀ ਕਹੋਗੇ?
ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ। ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ aam admi party ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। bhagwant mann ਅਸਤੀਫਾ ਦੇਵੇ।
ਵੇਰਕਾ ਜੀ, ਅੰਮ੍ਰਿਤਸਰ ਚ ਮੰਦਰ ਜਿਹੜਾ ਬਲਾਸਟ ਹੋਇਆ, ਉਹਦੇ ਬਾਰੇ ਕੀ ਕਹੋਗੇ?
ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ। ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ aam admi party ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। bhagwant mann ਅਸਤੀਫਾ ਦੇਵੇ।
ਵੇਰਕਾ ਜੀ, ਅੰਮ੍ਰਿਤਸਰ ਚ ਮੰਦਰ ਜਿਹੜਾ ਬਲਾਸਟ ਹੋਇਆ, ਉਹਦੇ ਬਾਰੇ ਕੀ ਕਹੋਗੇ?
ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ। ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ aam admi party ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। bhagwant mann ਅਸਤੀਫਾ ਦੇਵੇ।